ਸਤਿ ਸ਼੍ਰੀ ਅਕਾਲ ਜੀ। ਉੱਨੀ ਮਈ ਨੂੰ ਫਿਰ ਤੋਂ ਜਿਹੜਾ ਹੈ ਲੋਦੀਪੁਰ ਫਾਟਕ ਰਿਪੇਅਰ ਦੇ ਚੱਲਦਿਆਂ ਬੰਦ ਕੀਤਾ ਜਾ ਰਿਹਾ ਹੈ। ਜਿਵੇਂ ਕਿ ਇੱਕ ਹਫ਼ਤਾ ਪਹਿਲਾਂ ਵੀ ਇਹ ਫਾਟਕ ਰਿਪੇਅਰ ਦੇ ਕਾਰਨ ਬੰਦ ਕੀਤਾ ਗਿਆ ਸੀ ਅਤੇ ਲੋਕਾਂ ਨੂੰ ਜਿਹੜਾ ਹੈ ਸਾਰਾ ਦਿਨ ਘੁੰਮ ਕੇ ਆਉਣਾ ਪਿਆ ਸੀ। ਇਸੇ ਤਰ੍ਹਾਂ ਜਿਹੜਾ ਹੈ ਸੋਲਾਂ ਮਈ ਨੂੰ ਵੀ ਇਹ ਫਾਟਕ ਬੰਦ ਕੀਤਾ ਗਿਆ ਸੀ। ਫਾਟਕ ਬੇਸ਼ੱਕ ਜਿਹੜਾ ਹੈ ਸਵੇਰੇ ਅੱਠ ਵਜੇ ਤੋਂ ਸ਼ਾਮ ਸੱਤ ਵਜੇ ਦਾ ਸਮਾਂ ਸੀ, ਪਰ ਫਾਟਕ ਸਹੀ ਸਵੇਰੇ ਅੱਠ ਵਜੇ ਬੰਦ ਹੋ ਗਿਆ ਸੀ, ਪਰ ਫਾਟਕ ਖੁੱਲ੍ਹਿਆ ਕਰੀਬ ਦਸ ਵਜੇ ਦੇ। ਇਸੇ ਤਰ੍ਹਾਂ ਹੁਣ ਜਿਹੜਾ ਕੱਲ੍ਹ ਨੂੰ ਰਿਪੇਅਰ ਦੇ ਚੱਲਦਿਆਂ ਜਿਹੜਾ ਫਾਟਕ ਬੰਦ ਕੀਤਾ ਜਾਣਾ ਹੈ, ਜਿਸ ਦੇ ਕਾਰਨ ਜਿਹੜਾ ਹੈ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਪਹਿਲਾਂ ਵੀ ਸਾਹਮਣਾ ਕਰਨਾ ਪਿਆ ਸੀ, ਹੁਣ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜਿਨ੍ਹਾਂ ਨੇ ਵੀ ਪਿੰਡ ਲੋਦੀਪੁਰ ਅਤੇ ਲੋਦੀਪੁਰ ਤੋਂ ਜਿਹੜਾ ਹੈ ਅਨੰਦਪੁਰ ਸਾਹਿਬ ਨੂੰ ਜਾਣਾ ਹੈ, ਉਹਨਾਂ ਨੂੰ ਵਾਇਆ ਭਾਈ ਨੰਦ ਲਾਲ ਸਕੂਲ ਵੱਲੋਂ ਆਉਣਾ ਪੈਂਦਾ ਹੈ ਜਾਂ ਅਗੰਮਪੁਰ ਵਾਲੀ ਪਾਸਿਓਂ ਜਿਹੜਾ ਹੈ ਆਉਣਾ ਪੈਂਦਾ ਹੈ। ਅਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀ ਸੋਲਾਂ ਮਈ ਨੂੰ ਜਿਹੜਾ ਹੈ ਫਾਟਕ ਬੰਦ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਜਿਹੜਾ ਹੈ ਫਾਟਕ ਸੱਤ ਵਜੇ ਖੁੱਲ੍ਹਣਾ ਸੀ, ਪਰ ਰਿਪੇਅਰ ਦਾ ਕੰਮ ਪੂਰਾ ਨਾ ਹੋਣ ਕਾਰਨ ਇਹ ਜਿਹੜਾ ਫਾਟਕ ਕਰੀਬ ਦਸ ਵਜੇ ਤੋਂ ਬਾਅਦ ਹੀ ਖੁੱਲ੍ਹਿਆ, ਜਿਸ ਦੇ ਕਾਰਨ ਜਿਹੜਾ ਹੈ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਜ਼ਿਕਰਯੋਗ ਹੈ ਕਿ ਪਿੰਡ ਲੋਦੀਪੁਰ ਵਿਖੇ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਨਾਲ ਨਾਲ ਜਿਹੜਾ ਹੈ ਕਈ ਨਿੱਜੀ ਹਸਪਤਾਲ ਵੀ ਹਨ ਅਤੇ ਜਿਸ ਦੇ ਕਾਰਨ ਲੋਕਾਂ ਦਾ ਭਾਰੀ ਗਿਣਤੀ ਦੇ ਵਿੱਚ ਇਸ ਪਾਸੇ ਆਉਣਾ ਜਾਣਾ ਰਹਿੰਦਾ ਹੈ।